ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅਸੀਂ ਦੇਖ ਰਹੇ ਹਾਂ ਕਿ ਹਰ ਰੋਜ਼ ਸਾਡੇ ਕੁੜੀਆਂ ਦੇ ਉੱਤੇ, ਔਰਤਾਂ ਦੇ ਉੱਤੇ ਹਰ ਰੋਜ਼ ਛੇੜਛਾੜ ਤੇ ਕਿਸੇ ਨਾ ਕਿਸੇ ਤਰ੍ਹਾਂ ਦੇ ਜ਼ੁਲਮਾਂ ਦੀਆਂ ਘਟਨਾਵਾਂ ਵੱਧ ਰਹੀਆਂ ਨੇ ਲਗਾਤਾਰ। ਜਿੱਥੇ ਪਰਸੋਂ ਦੋ ਕੁੜੀਆਂ ਜਿਹੜੀਆਂ ਕ੍ਰਿਕਟ ਦੀਆਂ ਪਲੇਅਰ ਨੇ ਆਸਟ੍ਰੇਲੀਆ ਦੀ ਟੀਮ ਦੀਆਂ, ਇੰਦੌਰ ਦੇ ਵਿੱਚ ਠਹਿਰੀਆਂ ਹੋਈਆਂ ਸੀ ਤੇ ਉਹ ਸੈਰ ਕਰਨ ਲਈ ਕਿਸੇ ਚੱਲੀਆਂ ਸੀ ਤੇ ਉਹਨਾਂ ਨੂੰ ਇੱਕ ਮੁੰਡਾ ਛੇੜ ਕੇ ਲੰਘ ਗਿਆ ਤੇ ਉਹਨਾਂ ਦੀ ਉਹਨਾਂ ਨੇ ਰਿਪੋਰਟ ਕੀਤੀ ਤੇ ਆਸਟ੍ਰੇਲੀਆ ਤੱਕ ਭਾਰਤ ਦਾ ਨਾਂ ਇਸ ਗੱਲ ਤੇ ਬਦਨਾਮ ਹੋਇਆ। ਉਸ ਦਾ ਜਿਹੜੇ ਉੱਥੋਂ ਦੇ ਲੋਕਲ MLA ਨੇ, BJP ਦੇ ਵੱਡੇ ਲੀਡਰ ਰਹੇ ਹੈ, ਉੱਥੋਂ ਦੇ ਮੰਤਰੀ ਨੇ, ਪਹਿਲਾਂ ਉਹ ਕੇਂਦਰ ਦੇ ਵਿੱਚ ਮੰਤਰੀ ਰਹੇ ਹੈ, ਪੱਛਮੀ ਬੰਗਾਲ ਦੇ ਇੰਚਾਰਜ ਰਹੇ ਹੈ BJP ਦੇ, ਕੈਲਾਸ਼ ਵਿਜੇ ਵਰਗੀਆ ਜੀ। ਕੈਲਾਸ਼ ਵਿਜੇ ਵਰਗੀਆ ਜੀ ਕਹਿੰਦੇ ਕਿ ਵੀ ਕੁੜੀਆਂ ਦੀ ਗਲਤੀ ਹੈ, ਉਹਨਾਂ ਨੂੰ ਸਿਕਿਉਰਿਟੀ ਵਾਲਿਆਂ ਨੂੰ ਤੇ ਆਪਣੀ ਟੀਮ ਵਾਲਿਆਂ ਨੂੰ ਦੱਸ ਕੇ ਬਾਹਰ ਨਿਕਲਣਾ ਚਾਹੀਦਾ ਸੀ। ਅਸੀਂ ਸਮਝਦੇ ਹਾਂ ਵੀ ਚਲੋ ਉਹਨਾਂ ਨੂੰ ਇਹ ਆਪਣੇ ਸਾਵਧਾਨੀ ਤਾਂ ਰੱਖਣੀ ਚਾਹੀਦੀ ਸੀ, ਪਰ ਇਹਦਾ ਮਤਲਬ ਇਹ ਨਹੀਂ ਗਾ ਕਿ ਵੀ ਉੱਥੋਂ ਦੀ ਪੁਲਿਸ ਹੈ ਜਿਹੜੀ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਜੇ ਉਹ ਆਸਟ੍ਰੇਲੀਆ ਦੀਆਂ ਕੁੜੀਆਂ ਨਾ ਹੋਣ, ਸਾਡੇ ਭਾਰਤੀ ਕੁੜੀਆਂ ਹੋਣ, ਕਿਸੇ ਹੋਟਲ 'ਚ ਠਹਿਰੀਆਂ ਵੀ ਨਾ ਹੋਣ, ਉਹਨਾਂ ਦੀ ਕੋਈ ਟੀਮ ਵੀ ਨਾ ਹੋਵੇ, ਉਹਨਾਂ ਦੀ ਕੋਈ ਸਿਕਿਉਰਿਟੀ ਵੀ ਨਾ ਹੋਵੇ, ਕੀ ਉਹਨਾਂ ਦੀ ਕੋਈ ਆਪਾਂ ਰਾਖੀ ਕਰਨ ਦੀ ਸਾਡੀ ਜ਼ਿੰਮੇਵਾਰੀ ਨਹੀਂ ਹੈ? ਇਹ ਉਸੇ ਤਰ੍ਹਾਂ ਦਾ ਬਿਆਨ ਹੈ ਜਿਹਾ ਜਿਹਾ ਬਿਆਨ ਇੱਕ ਬਲਾਤਕਾਰ ਹੋਣ ਦੇ ਉੱਤੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਦਿੱਤਾ ਸੀਗਾ। ਇਸੇ ਕਿਸਮ ਦਾ ਬਿਆਨ ਇਹ ਕੈਲਾਸ਼ ਵਿਜੇ ਵਰਗੀਆ ਦਾ ਹੈ। ਅਸੀਂ ਇਸ ਬਿਆਨ ਦੀ ਨਿਖੇਧੀ ਕਰਦੇ ਹਾਂ ਤੇ ਉਹ ਭਾਰਤ ਦੀ ਸਾਰੇ ਦੁਨੀਆ 'ਚ ਬੇਇੱਜ਼ਤੀ ਹੋਈ ਹੈ ਤੇ ਜਿਹੜੇ ਲੋਕ ਭਾਰਤ ਤੋਂ ਆਉਂਦੇ ਹੈ ਇੱਧਰ, ਉਹਨਾਂ ਦੇ ਦੇਸ਼ ਉਹਨਾਂ ਲਈ ਐਡਵਾਈਜ਼ਰੀ ਜਾਰੀ ਕਰਦੇ ਹੈ ਵੀ ਤੁਸੀਂ ਜਦੋਂ ਭਾਰਤ ਚੱਲੇ ਹੋ, ਖਾਸ ਕਰਕੇ ਕੁੜੀਆਂ ਤੇ ਔਰਤਾਂ, ਉਹ ਆਪਣਾ ਖਿਆਲ ਖਾਸ ਤੌਰ ਤੇ ਰੱਖਣ, ਕਿਸੇ ਅਣਜਾਣ ਬੰਦੇ ਦਾ ਵਿਸ਼ਵਾਸ ਨਾ ਕਰਨ। ਇਹ ਭਾਰਤ ਦਾ ਨਾਂ ਨਿਕਲਿਆ ਹੈਗਾ ਸਾਡਾ ਦੁਨੀਆ ਭਰ ਦੇ ਵਿੱਚ। ਦੂਜੇ ਪਾਸੇ ਕੱਲ੍ਹ ਦਿੱਲੀ ਦੇ ਲਕਸ਼ਮੀ ਬਾਈ ਕਾਲਜ ਦੀ ਇੱਕ 20 ਸਾਲਾ ਵਿਦਿਆਰਥਣ, ਜਿਹੜੀ ਪਲੱਸ 2, BA 2 ਦੀ ਵਿਦਿਆਰਥਣ ਹੈ, ਉਹ ਜਾ ਰਹੀ ਸੀ। ਇੱਕ ਲੜਕਾ ਜਤਿੰਦਰ ਨਾਂ ਦਾ, ਉਹਨੂੰ ਪਹਿਲਾਂ ਵੀ ਛੇੜਛਾੜ ਉਹਦੇ ਨਾਲ ਕਰਦਾ ਸੀ। ਉਹ ਕੱਲ੍ਹ ਮੋਟਰਸਾਈਕਲ ਤੇ ਤਿੰਨ ਜਣੇ ਆਉਂਦੇ ਹੈ ਤੇ ਉਹਨੂੰ ਘੇਰਦੇ ਹੈ ਤੇ ਉਹਦੇ ਤੇ ਤੇਜ਼ਾਬ ਪਾ ਦਿੰਦੇ ਹੈ। ਉਹ ਕੁੜੀ ਆਪਣਾ ਮੂੰਹ ਢੱਕਦੀ ਹੈ ਤੇਜ਼ਾਬ ਤੋਂ ਤੇ ਉਹਦੇ ਹੱਥ ਜ਼ਖਮੀ ਹੋ ਜਾਂਦੇ ਹੈ ਤੇ ਉਹਨੂੰ ਬਹੁਤ ਜ਼ਿਆਦਾ ਜਿਹੜੇ ਹੈ ਉਹ ਜ਼ਖਮ ਹੋ ਗਏ ਐਸਿਡ ਦੇ, ਤੇਜ਼ਾਬ ਦੇ।
ਚਾਹੇ ਉਹਨਾਂ ਦੀ ਪਛਾਣ ਤਾਂ ਕਰ ਲਈ ਵੀ ਕੌਣ-ਕੌਣ ਨੇ, ਇੱਕ ਜਤਿੰਦਰ ਹੈ, ਇੱਕ ਇਸ਼ਾਨ ਹੈ, ਇੱਕ ਅਰਮਾਨ ਹੈ। ਉਹਨਾਂ ਨੇ ਹਾਲੇ ਤੱਕ ਉਹ ਫੜੇ ਨਹੀਂ ਗਏ ਹੈਗੇ। ਦਿੱਲੀ, ਜਿੱਥੇ ਦੋ ਸਰਕਾਰਾਂ ਇਕੱਠੀਆਂ ਬੈਠੀਆਂ ਨੇ, ਜਿੱਥੋਂ ਦੀ ਪੁਲਿਸ ਗ੍ਰਹਿ ਮੰਤਰੀ ਦੇ ਸਿੱਧਾ ਅਧੀਨ ਹੈ, ਉੱਥੇ ਇਹ ਹਾਲ ਹੈ। ਹੁਣ ਇਹ ਕੁੜੀ ਕਿਵੇਂ ਦੱਸ ਕੇ ਜਾਂਦੀ ਵੀ ਮੈਂ ਸਿਕਿਉਰਿਟੀ ਮੇਰੇ, ਮੈਂ ਤਾਂ ਚੱਲੀ ਹਾਂ ਜਾਂ ਜਾਣਾ ਹੈ? ਉਹਨਾਂ ਨੇ ਜਾਣਾ ਹੋਣਾ ਨਹੀਂਗਾ। ਕਿਹੜਾ ਦੇਸ਼ 'ਚ ਰਹਿ ਰਹੇ ਹਾਂ ਅਸੀਂ? ਤੀਸਰੀ ਜਿਹੜੀ ਘਟਨਾ ਕੱਲ੍ਹ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ, ਮਹਾਰਾਸ਼ਟਰ ਦੇ ਵਿੱਚ ਜਿਹੜੀ ਕੁੜੀ, ਡਾਕਟਰ ਕੁੜੀ ਜਿਹੜੀ ਹੈ 28-29 ਸਾਲ ਦੀ, ਉਹ ਜਿਹੜੀ ਆਤਮ ਹੱਤਿਆ ਕਰ ਗਈ, ਉਸ ਦਾ ਜਿਹੜਾ ਰੇਪਿਸਟ ਹੈ, ਜਿਹੜਾ ਪੁਲਿਸ ਦਾ ਸਬ ਇੰਸਪੈਕਟਰ ਹੈ ਗੋਪਾਲ ਬਦਾਣੇ, ਉਸ ਦਾ ਕੱਲ੍ਹ 5 ਦਿਨਾਂ ਦਾ ਪੁਲਿਸ ਰਿਮਾਂਡ ਦੇ ਦਿੱਤਾ ਅਦਾਲਤ ਨੇ। ਤੇ ਉਸ ਦਾ ਪਤਾ ਇਹ ਲੱਗਿਆ ਵੀ ਉਹਦੀ ਡਿਊਟੀ ਡਾਕਟਰ ਵਜੋਂ ਪੋਸਟਮਾਰਟਮ ਕਰਨ ਤੇ ਲੱਗੀ ਹੋਈ ਸੀ ਤੇ ਪੁਲਿਸ ਤੇ ਉੱਥੋਂ ਦੇ ਜਿਹੜੇ ਉੱਚ ਅਧਿਕਾਰੀ ਤੇ ਬਹੁਤ ਸਾਰੇ ਪੋਲੀਟੀਸ਼ੀਅਨ ਉਸ ਕੁੜੀ ਤੇ ਲਗਾਤਾਰ ਦਬਾਅ ਬਣਾ ਕੇ ਰੱਖਦੇ ਸੀ ਕਿ ਤੂੰ ਇਹਨਾਂ ਦੀ ਰਿਪੋਰਟ ਬਦਲ ਦੇ, ਇਹਦੀ ਆਹ ਧਾਰਾ ਲਾ ਦੇ, ਇਹਦੀ ਤੇ ਆਹ ਲਾ ਦੇ, ਆਹ ਇਸ ਤਰ੍ਹਾਂ ਕਰ ਦੇ। ਉਹ ਬੜੇ ਦਬਾਅ ਦੇ ਥੱਲੇ ਕੰਮ ਕਰਦੀ ਸੀ, ਜਿਹੜੀਆਂ ਗੱਲਾਂ ਦਾ ਹੁਣ ਪਤਾ ਲੱਗ ਰਿਹਾ ਹੈ। ਤੇ ਇਸੇ ਦੇ ਵਿੱਚ ਹੀ ਉਹ ਜਿਹੜਾ ਪੁਲਿਸ ਦਾ ਸਬ ਇੰਸਪੈਕਟਰ ਹੈ, ਉਹਨੂੰ ਉਹਦਾ ਸ਼ੋਸ਼ਣ ਕਰਦਾ ਰਿਹਾ ਉਹ। ਸੋ ਇਹਨੂੰ ਕੱਲ੍ਹ ਰਾਹੁਲ ਗਾਂਧੀ ਨੇ ਕਿਹਾ ਵੀ ਇਹ ਇੱਕ ਸੰਸਥਾਗਤ ਕਤਲ ਹੈਗਾ, ਇਹ ਸਧਾਰਨ ਕਤਲ, ਸਧਾਰਨ ਕੋਈ ਸੁਸਾਈਡ ਨਹੀਂ ਹੈਗਾ। ਸੋ ਇਹ ਘਟਨਾਵਾਂ ਹਰ ਰੋਜ਼ ਬਹੁਤ ਜ਼ਿਆਦਾ ਵੱਧ ਰਹੀਆਂ ਨੇ। ਦੂਸਰੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਵੀ SKM ਸੰਯੁਕਤ ਕਿਸਾਨ ਮੋਰਚੇ ਨੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਹੈ ਤੇ ਭਾਰਤ ਸਰਕਾਰ ਨੂੰ 9 ਨਵੰਬਰ ਤੱਕ ਅਲਟੀਮੇਟਮ ਦਿੱਤਾ ਹੈ ਵੀ ਜੇ ਤੁਸੀਂ ਬਿਜਲੀ ਸੋਧ ਬਿੱਲ 2025 ਵਾਪਸ ਨਾ ਲਿਆ ਤਾਂ ਅਸੀਂ ਲੰਬਾ ਸੰਘਰਸ਼ ਕਰਾਂਗੇ। ਉਹਨਾਂ ਨੇ ਫੈਸਲਾ ਕੀਤਾ ਵੀ 1 ਲੱਖ ਤੋਂ ਵੱਧ ਈਮੇਲ ਜਿਹੜੀਆਂ ਕੇਂਦਰ ਸਰਕਾਰ ਨੂੰ ਭੇਜੀਆਂ ਜਾਣਗੀਆਂ ਤੇ ਉਹਨਾਂ ਨੂੰ ਕਿਹਾ ਜਾਊਗਾ ਕਿ ਤੁਸੀਂ ਇਹ ਬਿੱਲ ਵਾਪਸ ਲਓ। ਤੇ ਪਰਾਲੀ ਦੇ ਪ੍ਰਬੰਧ ਬਾਰੇ ਵੀ ਉਹਨਾਂ ਨੇ ਕਿਹਾ ਵੀ ਜਿਹੜੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੇ ਸੁਪਰੀਮ ਕੋਰਟ ਦੇ ਪਹਿਲਾਂ ਦੇ ਹੁਕਮ ਆਏ ਹੋਏ ਹੈ, ਉਹਨਾਂ ਨੂੰ ਸਰਕਾਰਾਂ ਲਾਗੂ ਨਹੀਂ ਕਰ ਰਹੀਆਂ। ਨਾ ਤਾਂ ਕਿਸਾਨਾਂ ਨੂੰ ਬੇਲਰ ਦਿੱਤੇ ਜਾ ਰਹੇ ਹੈ ਇਸ ਪਰਾਲੀ ਦੀ ਸਾਂਭ ਸੰਭਾਲ ਵਾਸਤੇ, ਤੇ ਨਾ 200 ਰੁਪਈਆ ਪ੍ਰਤੀ ਕੁਇੰਟਲ ਜਾਂ 7000 ਰੁਪਈਆ ਪ੍ਰਤੀ ਏਕੜ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਤੇ ਜਿਹੜੇ ਜਿੱਥੇ ਮਸ਼ੀਨਰੀ ਉਪਲਬਧ ਹੈ, ਉੱਥੇ ਉਹਨਾਂ ਨੇ ਕਿਸਾਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਜੇ ਤੁਹਾਡੇ ਕੋਲ ਮਸ਼ੀਨਰੀ ਹੈਗੀ ਹੈ, ਤੁਹਾਡੇ ਨੇੜੇ ਹੈਗੀ ਹੈ, ਤੁਹਾਨੂੰ ਮਿਲਦੀ ਹੈ, ਤਾਂ ਤੁਸੀਂ ਉਹਦੀ ਵਰਤੋਂ ਕਰਕੇ ਪਰਾਲੀ ਦੀ ਸਾਂਭ ਸੰਭਾਲ ਕਰੋ, ਉਹਨੂੰ ਅੱਗ ਨਾ ਲਾਓ। ਕਿਸਾਨ ਜਥੇਬੰਦੀਆਂ ਅੱਗ ਲਾਉਣ ਦੇ ਹੱਕ 'ਚ ਨਹੀਂ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਵੀ ਜੇ ਜਿਹੜਾ ਹੈ ਸਰਕਾਰ ਕੋਈ ਇੰਤਜ਼ਾਮ ਨਹੀਂ ਕਰਦੀ, ਮੰਨ ਲਓ ਉਹਨਾਂ ਨੇ, ਖਬਰਾਂ ਆ ਰਹੀਆਂ ਨੇ ਵੀ ਕਿਸੇ ਕਿਸਾਨ ਨੇ ਉਹ ਬੇਲਚਾ ਬਣਾ ਕੇ ਰੱਖੇ ਪਏ ਆ, ਉਹਨਾਂ ਨੂੰ ਚੱਕਣ ਨਹੀਂ ਆ ਰਿਹਾ ਕੋਈ, ਹੁਣ ਉਹਨੇ ਫਸਲ ਬੀਜਣੀ ਆ, ਹੁਣ ਉਹ ਕੀ ਕਰੂਗਾ? ਜਾਂ ਉਹਨੂੰ ਕੋਈ ਮਸ਼ੀਨਰੀ ਆ ਹੀ ਨਹੀਂ ਰਹੀ, ਉਹ ਬਾਰ-ਬਾਰ ਉਹਨੂੰ ਐਪ 'ਤੇ ਆਪਣਾ ਪਾ ਰਿਹਾ ਸੁਨੇਹਾ, ਤੇ ਫਿਰ ਜੇ ਉਹ ਅੱਗ ਲਾਉਂਦਾ ਬੇਵਸੀ 'ਚ, ਉਹਦੇ 'ਤੇ ਜੇ ਕੇਸ ਦਰਜ ਹੋਊਗਾ ਬੇਵਸੀ 'ਚ ਲਾਈ ਹੋਈ ਅੱਗ 'ਤੇ, ਤਾਂ ਉਹਦੇ ਖਿਲਾਫ ਲੜਿਆ ਜਾਊਗਾ। ਸੋ ਦੂਸਰੇ ਪਾਸੇ ਜਿਹੜਾ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਪੈਦਾਵਾਰ ਹੈ, ਇੱਕ ਤਾਂ ਉਹ ਜਿਹੜੇ ਸਾਰੇ ਸਾਡੇ ਮਾਝੇ ਵਾਲੇ ਜ਼ਿਲ੍ਹੇ ਹੈ, ਉਹ ਤਾਂ ਜਿਹੜੀ ਹੈ ਹੜ੍ਹਾਂ ਨੇ ਬਹੁਤ ਫਸਲ ਤਬਾਹ ਕਰ ਦਿੱਤੀ। ਬਾਕੀ ਦੇ ਸਾਰੇ ਪੰਜਾਬ 'ਚ ਵੀ ਝੋਨੇ ਦਾ ਝਾੜ ਬਹੁਤ ਵੱਡੀ ਮਾਤਰਾ 'ਚ ਘਟ ਗਿਆ ਤੇ ਅੰਦਾਜ਼ੇ ਕੋਈ ਕਹਿ ਰਿਹਾ 30 ਲੱਖ ਟਨ, ਕੋਈ ਕਹਿ ਰਿਹਾ 50 ਲੱਖ ਟਨ, ਕੋਈ 60 ਲੱਖ ਟਨ ਕਹਿ ਰਿਹਾ ਵੀ ਜਿੰਨਾ ਝੋਨਾ ਹੋਣਾ ਚਾਹੀਦਾ ਸੀ ਉਸ ਤੋਂ ਘੱਟ ਝੋਨਾ ਹੋ ਰਿਹਾ ਹੈ। ਅੱਜ ਪੰਜਾਬੀ ਟ੍ਰਿਬਿਊਨ ਨੇ ਇਹ ਖਬਰ ਵੀ ਲਾਈ ਹੈ, ਚਰਨਜੀਤ ਭੁੱਲਰ ਉਹਨਾਂ ਨੇ, ਵੀ ਜਿਹੜੇ ਸ਼ੈਲਰ ਮਾਲਕ ਨੇ ਉਹਨਾਂ ਦੇ ਵਿੱਚ ਹਫੜਾ ਤਫੜੀ ਮੱਚੀ ਹੋਈ ਹੈ ਵੀ ਸਾਡੇ ਸ਼ੈਲਰ ਲਈ ਜੇ ਪੂਰਾ ਝੋਨਾ ਅਸੀਂ ਖਰੀਦ ਲਾਂਗੇ ਤਾਂ ਚੰਗਾ ਹੈ। ਤੇ ਸਰਕਾਰ ਨੇ ਵੀ ਕਿਹਾ ਵੀ ਜਿਹੜਾ ਇੱਕ ਇਲਾਕੇ ਤੋਂ ਦੂਜੇ ਇਲਾਕੇ ਦੇ ਵਿੱਚੋਂ ਝੋਨਾ ਨਹੀਂ ਖਰੀਦਣਗੇ, ਆਪੋ ਆਪਣੇ ਇਲਾਕਿਆਂ ਚੋਂ ਖਰੀਦਣਗੇ, ਤਾਂ ਕਿ ਹਰ ਇੱਕ ਸ਼ੈਲਰ ਨੂੰ ਠੀਕ ਠੀਕ ਝੋਨਾ ਮਿਲ ਸਕੇ ਕੰਮ ਵਾਸਤੇ। ਇੱਕ ਪਾਸੇ ਇਹ ਹੈ, ਦੂਜੇ ਪਾਸੇ ਜਿਹੜਾ ਕਿਸਾਨ ਹੈ ਉਸ ਦੀ ਝੋਨੇ ਦੀ ਫਸਲ ਨੂੰ ਕੱਟ ਲਾਇਆ ਜਾ ਰਿਹਾ ਵੀ ਇਹਦੇ 'ਚ ਨਮੀ ਜ਼ਿਆਦੇ ਹੈ। ਇੱਕ ਪਾਸੇ ਲੋੜ ਬਹੁਤ ਹੈ, ਦੂਜੇ ਪਾਸੇ ਕਿਸਾਨਾਂ ਦੇ ਝੋਨੇ ਤੇ ਕੱਟ ਲਾਇਆ ਜਾ ਰਿਹਾ ਹੈ। ਇਹ ਕੱਟ ਵੀ ਕਿਸਾਨ ਦੇ ਉੱਤੇ, ਇੱਕ ਤਾਂ ਉਹਦਾ ਝੋਨਾ ਘੱਟ ਪੈਦਾ ਹੋਇਆ, ਦੂਜਾ ਉਹਦਾ ਤੁਸੀਂ ਜਿਹੜਾ ਹੈ ਉਹਦੇ ਤੇ ਕੱਟ ਲਾ ਦਿੱਤਾ, ਉਹਨੂੰ ਪੈਸੇ ਹੋਰ ਵੀ ਘਟਾ ਦਿੱਤੇ। ਸੋ ਇਹ ਇਸ ਤਰ੍ਹਾਂ ਨਾਲ ਦੂਹਰੀ ਤੀਹਰੀ ਕਿਸਾਨ ਦੀ ਲੁੱਟ ਹੋ ਰਹੀ ਹੈ। ਇਹ ਇਸ ਦੇ ਉੱਤੇ ਵੀ ਸੰਯੁਕਤ ਕਿਸਾਨ ਮੋਰਚੇ ਨੇ ਆਪਣੀਆਂ ਗੱਲਾਂ ਰੱਖੀਆਂ ਨੇ। ਸੋ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਭਾਰਤ ਦੇ ਵਿੱਚ ਤਕਰੀਬਨ 8000 ਸਕੂਲਾਂ ਦੇ ਵਿੱਚ ਇਹ 2024-25 ਦੇ ਸਾਲ 'ਚ ਇੱਕ ਵੀ ਨਵਾਂ ਵਿਦਿਆਰਥੀ ਦਾਖਲ ਨਹੀਂ ਹੋਇਆ, ਨਵਾਂ ਦਾਖਲਾ ਨਹੀਂ ਹੋਇਆ, ਪਹਿਲਾਂ ਦੇ ਹੈਗੇ ਹੈ। ਤੇ ਇਹਨਾਂ 8000 ਸਕੂਲਾਂ ਦੇ ਵਿੱਚ ਜਿਹੜੇ ਹੈ ਉਹ 20,817 ਅਧਿਆਪਕ ਨੇ, 20,817 ਅਧਿਆਪਕ ਹੈ, ਨਵਾਂ ਬੱਚਾ ਕੋਈ ਭਰਤੀ ਨਹੀਂ ਹੋਇਆ। ਇਹਦੇ ਤੇ ਬੜਾ ਗੰਭੀਰ ਮੁੱਦਾ ਹੈ। ਸਭ ਤੋਂ ਵੱਧ ਪੱਛਮੀ ਬੰਗਾਲ ਦੇ 3812 ਸਕੂਲ ਨੇ, 17,965 ਅਧਿਆਪਕ ਨੇ ਉੱਥੇ ਲੱਗੇ ਹੋਏ, ਜਿੱਥੇ ਬੱਚੇ ਦਾਖਲ ਨਹੀਂ ਹੋਏ ਨਵੇਂ। ਤੇਲੰਗਾਨਾ ਦਾ ਦੂਜਾ ਨੰਬਰ ਹੈ। ਅਗਲੀ ਗੱਲ ਵਿੱਚ ਇੱਕ ਇਹ ਵੀ ਆਈ ਹੈ ਵੀ ਜਿਹੜੇ ਸਿੰਗਲ ਟੀਚਰ ਸਕੂਲ ਨੇ, ਉਹ ਸਕੂਲ ਜਿੱਥੇ ਸਿਰਫ ਇੱਕੋ ਹੀ ਅਧਿਆਪਕ ਪੰਜ ਕਲਾਸਾਂ ਨੂੰ ਪੜ੍ਹਾ ਰਿਹਾ ਹੈ, ਉਹ ਵੀ 1 ਲੱਖ ਤੋਂ ਵੱਧ ਨੇ ਤੇ ਉਹਨਾਂ ਸਕੂਲਾਂ 'ਚ 33 ਲੱਖ ਤੋਂ ਵੱਧ ਵਿਦਿਆਰਥੀ ਪੜ੍ਹਦੇ ਹੈ। ਸੋ ਸਾਡੇ ਲੋਕ, ਸਾਡੇ ਦੇਸ਼ ਦੀ ਸਿੱਖਿਆ ਦਾ ਇਹ ਇੱਕ ਨਿੱਕੀ ਜਿਹੀ ਝਲਕ ਹੈ, ਬਾਕੀ ਤਾਂ ਬਹੁਤ ਵੱਡੀਆਂ ਗੱਲਾਂ ਪਈਆਂ ਨੇ।
ਊਂ ਅਸੀਂ ਵੈਸੇ ਵਿਸ਼ਵ ਗੁਰੂ ਹਾਂ, ਉਹ ਤਾਂ ਹੈ ਹੀ, ਕਿਉਂਕਿ ਅਸੀਂ ਤਾਂ ਫਿਰ 56 ਇੰਚੀ ਆ ਨਾ, ਇਸ ਕਰਕੇ ਸਾਡਾ ਹਾਲ ਇਹ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਲਾਸਟ ਅਸੀਂ ਸਾਂਝੀ ਕਰਨੀ ਹੈ, ਅੱਜ ਦੋ ਬਹੁਤ ਹੀ ਮਹਾਨ ਵਿਅਕਤੀਆਂ ਦੇ ਜਨਮ ਦਿਨ ਨੇ। ਇੱਕ ਜਨਮ ਦਿਨ ਅੱਜ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਉਹਨਾਂ ਦੇ ਜਨਮ ਦਿਨ ਬਾਰੇ ਕੁਝ ਲੋਕ 27 ਅਕਤੂਬਰ ਲਿਖਦੇ ਹੈ, ਕੁਝ 16 ਅਕਤੂਬਰ ਲਿਖਦੇ ਹੈ, ਪਰ ਅਸੀਂ ਅੱਜ 27 ਨੂੰ ਗੱਲ ਕਰ ਰਹੇ ਹਾਂ ਤੇ ਅਸੀਂ ਅੱਜ ਇਹ ਮੰਨ ਕੇ ਹੀ ਕਰ ਰਹੇ ਹਾਂ ਕਿ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਦਾ ਆਪਾਂ ਨੂੰ ਬਾਕੀ ਤਾਂ ਹਿਸਟਰੀ ਦੱਸਣ ਦੀ ਲੋੜ ਨਹੀਂ। ਸਾਨੂੰ ਇਹ ਪਤਾ ਹੈ ਵੀ ਜਿਹੜਾ ਸਾਹਿਬਜ਼ਾਦਿਆਂ ਨੂੰ ਜਿਹੜੇ ਤਸੀਹੇ ਦਿੱਤੇ ਗਏ ਕੋਹ ਕੋਹ ਕੇ, ਉਸ ਸਰਹੰਦ ਦੇ ਦੀਵਾਰ ਇੱਟ ਨਾਲ ਇੱਟ ਖੜਕਾਉਣ ਦੀਆਂ ਗੱਲਾਂ ਅਸੀਂ ਪੜ੍ਹਦੇ ਹਾਂ। ਸਰਹੰਦ, ਸਮਾਣਾ ਤੇ ਸੋਨੀਪਤ, ਘੁਮਾਣ, ਸ਼ਾਹਬਾਦ, ਕਪੂਰੀ, ਸਢੌਰੇ ਵਗੈਰਾ ਵਗੈਰਾ ਅੱਡ ਅੱਡ ਥਾਵਾਂ ਤੇ ਉਹਨਾਂ ਨੇ ਮੁਗਲ ਫੌਜਾਂ ਨੂੰ ਹਰਾਇਆ। ਦੂਜੀ ਮਜ਼ੇਦਾਰ ਗੱਲ ਇਹ ਹੈ ਕਿ ਵੀ ਜਿਹੜੀ ਉਹਨੇ ਆਪਦੀ ਫੌਜ ਬਣਾਈ, ਉਸ ਫੌਜ ਦੇ ਵਿੱਚ ਹਿੰਦੂ ਵੀ ਸੀ, ਸਿੱਖ ਵੀ ਸੀ ਤੇ ਮੁਸਲਮਾਨ ਵੀ ਸੀ। ਦੱਸਿਆ ਇਹ ਜਾਂਦਾ ਹੈ ਕਿ ਉਹਦੀ ਫੌਜ ਦੇ ਵਿੱਚ 15,000 ਮੁਸਲਮਾਨ ਸੀ, ਕਿ ਉਹ ਫਿਰਕੂ ਨਹੀਂ ਸੀਗਾ। ਦੂਸਰੀ ਗੱਲ ਕਿ ਉਹਨੇ ਜਗੀਰਦਾਰੀ ਦਾ ਖਾਤਮਾ ਕਰਿਆ, ਜਿੱਥੇ ਜਿੱਥੇ ਉਹ ਗਿਆ ਉਹਨੇ ਜਗੀਰਦਾਰੀ ਨੂੰ ਖਤਮ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਾਤ ਪਾਤ ਦਾ ਖਾਤਮਾ ਵੀ ਕੀਤਾ। ਜਿਨ੍ਹਾਂ ਨੂੰ ਛੋਟੀਆਂ ਜਾਤਾਂ ਕਿਹਾ ਜਾਂਦਾ ਹੈ ਬਹੁਤ ਸਾਰੀਆਂ ਥਾਵਾਂ ਦੇ ਉੱਤੇ, ਉਹਨਾਂ ਨੂੰ ਉਹਨਾਂ ਨੇ ਉਹਨਾਂ ਦੇ ਆਗੂ ਥਾਪਿਆ। ਸੋ ਇਹ ਇੱਕ ਬਰਾਬਰ ਦਾ ਸਮਾਜ ਸਿਰਜਣ ਦੇ ਵਿੱਚ, ਜਗੀਰਦਾਰੀ ਨੂੰ ਖਤਮ ਕਰਨ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਅਸੀਂ ਅੱਜ ਯਾਦ ਕਰਦੇ ਹਾਂ ਤੇ ਅਹਿਦ ਕਰਾਂਗੇ ਕਿ ਵੀ ਅਜਿਹਾ ਸਮਾਜ ਜਿਹਦੇ 'ਚ ਅਜੇ ਕਸਰ ਰਹਿ ਗਈ ਹੋਰ ਗਾਹਾਂ, ਉਹਨੂੰ ਕਰਨ ਦੇ ਲਈ ਅੱਗੋਂ ਕੋਸ਼ਿਸ਼ ਕਰਦੇ ਰਹਾਂਗੇ। ਦੂਜਾ, ਅੱਜ ਜਤਿਨ ਦਾਸ ਦਾ ਵੀ ਜਨਮ ਦਿਨ ਹੈ। ਜਤਿਨ ਦਾਸ ਆਜ਼ਾਦੀ ਘੁਲਾਟੀਏ ਸੀ। 63 ਦਿਨ ਉਹਨਾਂ ਨੇ ਲਾਹੌਰ ਦੇ ਵਿੱਚ ਜੇਲ੍ਹ 'ਚ ਭੁੱਖ ਹੜਤਾਲ ਰੱਖੀ ਤੇ ਉਹਨਾਂ ਦੀ ਸ਼ਹਾਦਤ ਹੋਈ। ਅਸੀਂ ਇਹਨਾਂ ਦੋਵਾਂ ਨੂੰ ਅੱਜ ਯਾਦ ਕਰਦੇ ਹਾਂ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।